ਸਾਡਾ ਮੁੱਖ ਮਕਸਦ ਤਾਂ ਇਹ ਵੀ ਜਿਹੜੀ ਪਿੰਡਾਂ ਨੂੰ ਹਰ ਵਾਰ ਅਣਗੌਲਿਆ ਕਰਿਆ ਜਾਂਦਾ ਹੈ ਔਰ ਅਸੀਂ ਬਹੁਤ ਅੱਡ ਅੱਡ ਥਾਵਾਂ 'ਤੇ ਅਲੱਗ ਅਲੱਗ ਮਾਧਿਅਮ ਰਾਹੀਂ ਵੀ ਮੰਗਾਂ ਕਰ ਚੁੱਕੇ ਹਾਂ, ਪਰ ਸੁਣਵਾਈ ਪਿੰਡਾਂ ਦੀ ਕਿਤੇ ਵੀ ਨਹੀਂ ਹੈ। ਹੁਣ ਜੇ ਪਿੰਡਾਂ ਦੀ ਨਵੀਂ ਆਬਾਦੀਆਂ ਆਪਾਂ ਕਹਿ ਲਈਏ, ਨਵੀਂ ਆਬਾਦੀਆਂ ਨੂੰ ਤਾਂ ਬਿਲਕੁਲ ਇਗਨੋਰ ਕਰਿਆ ਜਾਂਦਾ। ਕਹਿ ਦਿੰਦੇ ਆ ਜੀ ਇਹ ਪੈਰਾਫੇਰੀ ਦੇ ਵਿੱਚ ਹੈ। ਪੈਰਾਫੇਰੀ ਦੇ ਮੁਤਾਬਕ ਤਾਂ 47 ਸੈਕਟਰ ਤੋਂ ਬਾਅਦ ਜਿੰਨੀ ਵੀ ਡਿਵੈਲਪਮੈਂਟ ਚੰਡੀਗੜ੍ਹ ਦੀ ਹੈ, ਫਿਰ ਤਾਂ ਉਹ ਵੀ ਇਲੀਗਲ ਹੈ। ਪੈਰਾਫੇਰੀ ਦਾ ਕਿਤੇ ਅਮੈਂਡ ਹੀ ਨਹੀਂ ਹੋਇਆ। ਜਦੋਂ ਬਾਕੀ ਕਲੋਨੀਆਂ ਨੂੰ, ਲੋਕਾਂ ਨੂੰ, ਹੋਰ ਬਾਹਰ ਤੋਂ ਆਏ ਸਾਡੇ ਭਰਾਵਾਂ ਨੂੰ ਵੀ ਰੀਹੈਬਿਲੀਟੇਟ ਕਰਿਆ ਜਾਂਦਾ, ਤਾਂ ਲੋਕਲ ਉਰੇ ਜਿਹੜੇ ਆਪਣੇ ਜੇਬ ਤੋਂ ਖਰਚਾ ਕਰਕੇ ਮਕਾਨ ਬਣਾ ਰਹੇ ਆ, ਆਪਣੀ ਜ਼ਮੀਨ ਲੈ ਕੇ ਬਣਾ ਰਹੇ ਆ, ਉਹਨਾਂ ਨੂੰ ਸਹੂਲਤਾਂ ਦੇਣ ਦੇ ਵਿੱਚ ਮੇਰੇ ਖਿਆਲ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ। ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਸਾਰੇ ਪਿੰਡਾਂ ਦੇ ਜਿਹੜੇ ਲੋਕ ਨੇ, ਸਾਡੇ ਵਸਿੰਦੇ ਨੇ ਪਿੰਡਾਂ ਦੇ, ਚਾਹੇ ਉਹ ਲਾਲ ਲਕੀਰ ਦੇ ਅੰਦਰ ਹੈ, ਬਾਹਰ ਹੈ, ਉੱਥੇ ਗੈਰ ਜ਼ਰੂਰੀ ਤੌਰ 'ਤੇ ਪ੍ਰੈਸ਼ਰ ਪਾਇਆ ਜਾਂਦਾ ਜੀ ਨਕਸ਼ੇ ਪਾਸ ਕਰਾਓ। ਹੁਣ ਇੱਕ ਪਰਿਵਾਰ ਦੇ ਵਿੱਚ ਚਾਰ ਮੈਂਬਰ ਹੈ, ਹੁਣ 4 ਮਰਲੇ ਜਗ੍ਹਾ ਹੈ, ਅਗਲਾ ਵਰਟੀਕਲ ਜਾਏਗਾ। ਹੁਣ ਚਾਰ ਮੰਜ਼ਲੀ ਬਣਾਉਂਗੇ ਤਾਂ ਦੋ ਦੋ ਕਮਰੇ ਆਉਣਗੇ ਉਹਨਾਂ ਨੂੰ। ਹੁਣ ਉਹਨਾਂ 'ਤੇ ਵੀ ਰੋਕ ਲਾਈ ਜਾਂਦੀ ਵੀ 34 ਫੁੱਟ ਤੋਂ ਉੱਪਰ ਨਹੀਂ ਬਣਾ ਸਕਦੇ, ਜਦੋਂ ਕਿ ਸ਼ਹਿਰ ਦੇ ਵਿੱਚ ਸੱਤ ਸੱਤ ਮੰਜ਼ਲੀ ਸਰਕਾਰ ਬਣਾ ਕੇ ਵੇਚ ਰਹੀ ਹੈ। ਤਾਂ ਲੋਕਾਂ ਦੇ ਨਾਲ ਤਾਂ ਧਰੋਹ ਹੋਇਆ ਇਹ ਬਿਲਕੁਲ। ਔਰ ਇਹ ਬਿਲਕੁਲ ਅਸੀਂ ਸਹੀ ਗੱਲ ਕਰ ਰਹੇ ਹਾਂ। ਨੋਟਾ ਦਾ ਤਾਂ ਸਰਕਾਰ ਆਪ ਮਜਬੂਰ ਕਰਦੀ ਹੈ ਸਾਨੂੰ। ਰਾਜਨੀਤਿਕ ਹਸਤੀਆਂ ਜਿਹੜੀ ਵੱਖ-ਵੱਖ ਅਹੁਦਿਆਂ 'ਤੇ ਬੜੇ ਹਾਈ ਲੈਵਲ ਤੱਕ ਰਹਿ ਚੁੱਕੇ ਹੈ, ਹਰ ਵਾਰ ਸਾਨੂੰ ਇਹੀ ਲਾਰੇ ਲਾ ਜਾਂਦੇ ਆ ਵੀ ਤੁਹਾਡੇ ਪਿੰਡਾਂ ਦਾ ਅਸੀਂ ਡਿਵੈਲਪਮੈਂਟ ਕਰਾਂਗੇ, ਤੁਹਾਡੇ ਲਾਲ ਲਕੀਰ ਤੋਂ ਬਾਹਰ ਮਕਾਨਾਂ ਨੂੰ ਰੈਗੂਲਰ ਕਰਾਂਗੇ, ਪਰ ਅੱਜ ਤੱਕ ਵੋਟਾਂ ਲੈਣ ਤੋਂ ਬਾਅਦ ਕੋਈ ਇਸ ਬਾਰੇ ਗੱਲ ਹੀ ਨਹੀਂ ਕਰਦਾ। ਪਾਰਲੀਮੈਂਟ ਦੇ ਵਿੱਚ ਉਰੇ ਸਾਡੀ ਬਦਕਿਸਮਤੀ ਹੈ ਵੀ ਚੰਡੀਗੜ੍ਹ ਦੇ ਪਿੰਡਾਂ ਦੀ ਕੋਈ ਗੱਲ ਨਹੀਂ ਕਰਦਾ। ਅਸੀਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਇਸ ਵਾਰ ਸਾਰੇ ਚੰਡੀਗੜ੍ਹ ਦੇ ਪਿੰਡਾਂ 'ਚ ਮੁਹਿੰਮ ਚਲਾਵਾਂਗੇ ਤਾਂ ਕਿ ਸਿਰਫ ਉਹਦੀ ਸਪੋਰਟ ਕਰੀ ਜਾਏ ਜਿਹੜਾ ਇਸ ਚੀਜ਼ ਦਾ ਵਾਅਦਾ ਸਾਨੂੰ ਠੋਸ ਤਰੀਕੇ ਨਾਲ ਕਰੇ, ਆਪਣੇ ਮੈਨੀਫੈਸਟੋ ਦੇ ਵਿੱਚ ਲੈ ਕੇ ਆਏ।
ਹਾਂ, ਇਸ ਤਰ੍ਹਾਂ ਹੈ ਭਾਈ ਸਾਹਿਬ ਕਿ ਜਿਹੜੇ ਚੰਡੀਗੜ੍ਹ ਦੇ ਪੁਰਾਣੇ ਪਿੰਡ ਜਿਨ੍ਹਾਂ ਨੂੰ ਅਕਵਾਇਰ ਕਰਕੇ ਬੇਸਿਕਲੀ ਉਹਨਾਂ ਦਾ ਉਜਾੜਾ ਕਰਕੇ ਚੰਡੀਗੜ੍ਹ ਸ਼ਹਿਰ ਵਸਾਇਆ ਗਿਆ, ਉਸ ਤੋਂ ਬਾਅਦ ਜਿਹੜੇ ਹੁਣ ਬਚੇ ਹੋਏ ਪਿਛਲੇ 22 ਪਿੰਡ ਸੀਗੇ, ਅੱਜ 22 ਪਿੰਡਾਂ ਦੇ ਜਿਹੜੇ ਹਾਲਾਤ ਆ, ਉਹਨਾਂ ਦਾ ਉਜਾੜਾ ਕਰਨ ਦੇ ਉੱਤੇ ਪ੍ਰਸ਼ਾਸਨ ਲੱਗਾ ਹੋਇਆ ਵਾ। ਅਸੀਂ ਜਿਹੜੇ ਪੇਂਡੂ ਪਿਛੋਕੜ ਦੇ ਲੋਕ ਆ, ਸਾਡੇ ਬਜ਼ੁਰਗਾਂ ਦੇ, ਸਾਡੇ ਪੁਰਖਿਆਂ ਦੀਆਂ ਜ਼ਮੀਨਾਂ ਜਿਹੜੀਆਂ ਐਕਵਾਇਰ ਕੀਤੀਆਂ ਗਈਆਂ, ਅੱਜ ਸਾਡੇ ਹਾਲਾਤ ਐਸੇ ਆ ਪਿੰਡਾਂ ਦੇ ਕਿ ਅਸੀਂ ਉਹਨੂੰ ਬਿਆਨ ਨਹੀਂ ਕਰ ਸਕਦੇ। ਕਿਤੇ ਕਿਤੇ ਤੇ ਇਸ ਤਰ੍ਹਾਂ ਮੈਨੂੰ ਲੱਗਦਾ ਹੈ, ਮੈਂ ਮਹਿਸੂਸ ਕਰਦਾ ਵਾਂ ਕਿ ਜਿਹੜੀ ਅਫਸਰਸ਼ਾਹੀ ਹੈ ਚੰਡੀਗੜ੍ਹ ਦੀ, ਉਹ ਪਿੰਡਾਂ ਨਾਲ ਨਫ਼ਰਤ ਕਰਦੀ ਹੈ। ਕਿਤੇ ਕਿਤੇ ਮੈਨੂੰ ਇਸ ਤਰ੍ਹਾਂ, ਮਤਲਬ ਮੇਰੇ ਇਕੱਲੇ ਦਾ ਨਹੀਂ ਹੈਗਾ, ਸਾਰਿਆਂ ਦਾ ਇਹ ਵਿਚਾਰ ਆ। ਇਸ ਦੇ ਨਾਲ ਜਿਹੜਾ ਅੱਜ ਅਸੀਂ ਨਾਨ ਪੋਲੀਟੀਕਲ ਇੱਕ ਪੇਂਡੂ ਵਿਕਾਸ ਮੰਚ ਜਿਹੜਾ ਵਾ ਬਣਿਆ ਵਾ, ਉਹਦੇ ਵਿੱਚ ਨਾਨ ਪੋਲੀਟੀਕਲ ਹਰ ਪਰਸਨ ਨੂੰ ਅਸੀਂ ਜਿਹੜਾ ਵਾ ਇਨਵਾਈਟ ਕਰਦੇ ਹਾਂ। ਉਹ ਭਾਵੇਂ ਕਿਸੇ ਵੀ ਸੰਸਥਾ ਨਾਲ ਜੁੜਿਆ, ਜਿਹੜਾ ਵੀ ਸਮਾਜਿਕ ਕੰਮ ਕਰਦਾ ਵਾ ਵਿਅਕਤੀ, ਉਹ ਇਸ ਦੇ ਨਾਲ ਜੁੜ ਸਕਦਾ ਵਾ ਤੇ ਪਿੰਡਾਂ ਦੇ ਵਿਕਾਸ ਦੇ ਲਈ ਤੇ ਪਿੰਡਾਂ ਦੇ ਹਾਲਾਤ ਸੁਧਾਰਨ ਦੇ ਲਈ ਤੇ ਜਿਹੜੇ ਪਿੰਡਾਂ ਦੇ ਲੋਕ ਆ ਉਹਨਾਂ ਨੂੰ ਇੱਕ ਚੰਗੀ ਜ਼ਿੰਦਗੀ ਜੀਣ ਦੇਣ ਦੇ ਲਈ ਨਾਲ ਜਿਹੜਾ ਵਾ ਸਾਡੇ ਮਦਦਗਾਰ ਹੋ ਸਕਦਾ ਹੈ।
ਜਿਹੜੀ ਸਾਡੀ ਕਮੇਟੀ ਹੈ, ਇਹਦਾ ਨਾਮ ਅੱਜ ਜੋ ਅਸੀਂ ਲਾਂਚ ਕਰ ਰਹੇ ਹਾਂ, ਗੈਰ ਰਾਜਨੀਤਿਕ ਮੰਚ ਹੈ, ਇਹਦਾ ਨਾਮ ਹੈ ਜੀ ਚੰਡੀਗੜ੍ਹ ਪੇਂਡੂ ਵਿਕਾਸ ਮੰਚ। ਇਹ ਸੰਘਰਸ਼ ਨਹੀਂ ਹੈ ਜੀ, ਚੰਡੀਗੜ੍ਹ ਪੇਂਡੂ ਵਿਕਾਸ ਮੰਚ, ਕਿਉਂਕਿ ਇਹ ਇੱਕ ਗੈਰ ਰਾਜਨੀਤਿਕ ਮੰਚ ਹੈ ਜਿਹਦੇ 'ਚ ਅਲੱਗ-ਅਲੱਗ ਪਿੰਡਾਂ ਦੇ, ਪਿੰਡ 'ਚੋਂ ਕੋਈ ਵੀ ਹੋਵੇ ਜਿਹੜਾ ਪਿੰਡ 'ਚ ਰਹਿ ਰਿਹਾ ਹੈ, ਜੱਦੀ ਪੁਸ਼ਤੀ ਹੋਵੇ, ਕਿਸੇ ਨੇ ਮਕਾਨ ਲਿਆ ਹੋਵੇ, ਉਹ ਸਾਰੇ ਹੀ ਇਹਦੇ ਵਿੱਚ ਹੈ। ਕਿਉਂਕਿ ਇਹ ਇੱਕ ਗੈਰ ਰਾਜਨੀਤਿਕ ਮੰਚ 'ਚ ਪੰਚ, ਸਰਪੰਚ, ਐਕਸ ਚੇਅਰਮੈਨ, ਬਾਕੀ ਅਸੀਂ ਅਜੇ ਤਾਂ ਅਸੀਂ 11 ਮੈਂਬਰੀ ਕਮੇਟੀ ਅਨਾਉਂਸ ਕਰੂੰਗੇ ਜੀ। ਉਹ ਤੋਂ ਬਾਅਦ ਅਸੀਂ ਹਰ ਪਿੰਡ 'ਚ ਕਮੇਟੀਆਂ ਬਣਾਉਂਗੇ ਤੇ ਇੱਕ ਧਾਰਮਿਕ ਵੱਡਾ ਸਮਾਗਮ ਕਰਾਂਗੇ ਚੰਡੀਗੜ੍ਹ ਦੇ ਵਿੱਚ ਆਪਣੇ ਮੰਚ ਦੇ ਹੇਠ, ਤਾਂ ਜੋ ਇੱਕ ਇਹਦਾ ਆਪਾਂ ਧਾਰਮਿਕ ਚੀਜ਼ ਤੋਂ ਸਟਾਰਟ ਕਰ ਸਕੀਏ ਇਹ ਕੰਮ। ਅੱਜ ਤਾਂ ਇਹਦੀ ਲਾਂਚਿੰਗ ਹੈ ਜੀ।